ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਉਹ ਕਿਹੜੇ ਤਿੰਨ ਘਰ ਹਨ ਜਿਨ੍ਹਾਂ ਦੇ ਵਿੱਚ ਹਮੇਸ਼ਾ ਹੀ ਬਰਕਤ ਵਾਸ ਕਰਦੀ ਹੈ ਤੇ ਪੰਜ ਕੰਮ ਕਰਨ ਵਾਲਿਆਂ ਦੇ ਘਰ ਵਿੱਚ ਹਮੇਸ਼ਾ ਹੀ ਪੈਸਾ ਰਹਿੰਦਾ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਦੇ ਵਿੱਚ ਬਣ ਜਾਵੇ। ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਕਿਉਂਕਿ ਸਾਧ ਸੰਗਤ ਜੀ ਵੀਡੀਓ ਵਿੱਚ ਬਹੁਤ ਸਾਰੀ ਜਾਣਕਾਰੀ ਹੈ, ਇਸ ਲਈ ਇਸ ਨੂੰ ਅਖੀਰ ਤੱਕ ਧਿਆਨ ਨਾਲ ਸਰਵਣ ਕਰ ਲੈਣਾ। ਪਹਿਲਾ ਕੰਮ, ਉਹਨਾਂ ਪੰਜਾਂ ਕੰਮਾਂ ਦੇ ਬਾਰੇ ਗੱਲ ਕਰਦੇ ਹਾਂ ਜੀ, ਜਿਸ ਨਾਲ ਘਰ ਦੇ ਵਿੱਚ ਬਰਕਤ ਹੁੰਦੀ ਹੈ। ਜੇ ਤੁਸੀਂ ਆਪਣੇ ਘਰ ਵਿੱਚ ਮਿਹਰ ਚਾਹੁੰਦੇ ਹੋ, ਪਰਮਾਤਮਾ ਜੀ ਦਾ ਮਿਹਰ ਭਰਿਆ ਹੱਥ ਆਪਣੇ ਪਰਿਵਾਰ ਦੇ ਸਿਰ ਤੇ ਚਾਹੁੰਦੇ ਹੋ, ਜ਼ਿੰਦਗੀ ਵਿੱਚ ਸੁੱਖ ਤੇ ਚੈਨ, ਸਕੂਨ, ਬਰਕਤ, ਬਿਮਾਰੀ ਤੇ ਗਰੀਬੀ ਤੋਂ ਬਚਣਾ ਵੀ ਚਾਹੁੰਦੇ ਹੋ, ਤਾਂ ਇਹ ਜਾਣਕਾਰੀ ਨੂੰ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ। ਤਾਂ ਇਸ ਨਾਲ ਤੁਹਾਡੀ ਹਰੇਕ ਗੱਲ ਦੀ ਗਹਿਰਾਈ ਵੀ ਤੁਹਾਨੂੰ ਸਮਝ ਆ ਜਾਵੇਗੀ। ਇੱਕ ਵਾਰ ਇੱਕ ਮਨੁੱਖ ਇੱਕ ਸੰਤ ਜੀ ਦੇ ਕੋਲ ਗਿਆ ਤੇ ਜਾ ਕੇ ਕਿਹਾ, ਸਾਡੇ ਘਰ ਦੇ ਨਾਲ ਬਰਕਤ ਨਹੀਂ ਆਉਂਦੀ, ਅਸੀਂ ਕੀ ਕਰੀਏ? ਸੰਤ ਜੀ ਕੁਝ ਸਮੇਂ ਬਾਅਦ ਤਾਂ ਪਹਿਲਾਂ ਚੁੱਪ ਰਹੇ, ਫਿਰ ਕੁਝ ਸਮੇਂ ਬਾਅਦ ਉਹਨੂੰ ਕਿਹਾ ਕਿ ਜਾ, ਆਪਣੇ ਘਰ ਦੇ ਬੂਹੇ ਤੇ ਖਿੜਕੀਆਂ ਦੇ ਅੱਗੇ ਪਰਦੇ ਕਰ ਦੇ, ਪੂਰੀ ਤਰ੍ਹਾਂ ਉਹਨਾਂ ਨੂੰ ਢੱਕ ਦੇ। ਉਹ ਗਿਆ ਤੇ ਉਹਨੇ ਉਂਝ ਹੀ ਕੀਤਾ। ਅਗਲੇ ਹਫ਼ਤੇ ਆਇਆ ਤੇ ਹੁਣ ਉਸ ਦਾ ਕਾਰਨ ਪੁੱਛਿਆ ਕਿ ਆਪਣੀਆਂ ਬਾਰੀਆਂ ਬੂਹਿਆਂ ਦੇ ਅੱਗੇ ਪਰਦੇ ਲਾਉਣ ਨਾਲ ਕੀ ਹੋ ਜਾਵੇਗਾ? ਕਿਹਾ ਕਿ ਤੇਰੇ ਘਰ ਦੇ ਅੱਗੋਂ ਉਹ ਵੀ ਲੰਘਦੇ ਹਨ ਜੋ ਕਦੇ ਪਰਮਾਤਮਾ ਦਾ ਨਾਮ ਨਹੀਂ ਸਨ ਲੈਂਦੇ। ਉਹਨਾਂ ਦੇ ਮਾੜੇ ਬੋਲ ਤੇਰੇ ਘਰ ਦੇ ਤੇਰੇ ਕੰਨੀਂ ਪੈ ਜਾਂਦੇ ਸਨ ਤੇ ਨਜ਼ਰਾਂ ਵੀ ਤੇਰੇ ਤੇ ਰਹਿੰਦੀਆਂ ਸਨ, ਜਿਸ ਨਾਲ ਤੇਰੇ ਜੀਆਂ ਤੇ ਉਹਦਾ ਅਸਰ ਹੋਣਾ ਹੁੰਦਾ ਸੀ। ਫਿਰ ਘਰ ਵਿੱਚ ਬਰਕਤ ਕਿਵੇਂ ਆਉਣੀ ਸੀ? ਜਿਸ ਘਰ ਵਿੱਚ ਰੱਬ ਦਾ ਨਾਮ ਹੋਵੇ, ਬਰਕਤ ਉੱਥੇ ਹੀ ਆਉਂਦੀ ਹੈ। ਜਿੱਥੇ ਪਰਮਾਤਮਾ ਦਾ ਨਾਮ ਹਰ ਘਰ ਦੇ ਵਿੱਚ ਹਰ ਇੱਕ ਜੀਅ ਲਵੇਗਾ, ਉਸ ਘਰ ਵਿੱਚ ਬਰਕਤ ਰਹਿੰਦੀ ਹੈ। ਇਸ ਲਈ ਤੂੰ ਅੱਜ ਤੋਂ ਇਹ ਕੰਮ ਕਰਨਾ ਆਰੰਭ ਕਰ ਦੇ। ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਉੱਠ, ਉੱਠ ਕੇ ਇਸ਼ਨਾਨ ਕਰ, ਫਿਰ ਪਰਮਾਤਮਾ ਦਾ ਨਾਮ ਲੈ ਲੈ। ਭਾਵੇਂ ਸਾਰਾ ਪਰਿਵਾਰ ਹੀ 5-5 ਮਿੰਟ ਰੋਜ਼ਾਨਾ ਹੀ ਪਰਮਾਤਮਾ ਦਾ ਨਾਮ ਜਪ ਲਿਆ ਕਰੋ, ਚਾਹੇ moolmantar da jaap ਕਰ ਲਿਆ ਕਰੋ, ਤੁਹਾਡੇ ਘਰ ਦੇ ਵਿੱਚ ਫਿਰ ਬਰਕਤ ਆਉਣੀ ਸ਼ੁਰੂ ਹੋ ਜਾਵੇਗੀ। ਉਸ ਮਨੁੱਖ ਨੇ ਕਿਹਾ, ਜੀ ਠੀਕ ਹੈ। ਹੁਣ ਉਹ ਘਰ ਵਿੱਚ ਚਲਿਆ ਗਿਆ। ਉਸ ਨੂੰ ਸੰਤ ਜੀ ਨੇ ਅੰਮ੍ਰਿਤ ਵੇਲੇ ਦੀ ਮਹਾਨਤਾ ਦੱਸ ਦਿੱਤੀ ਸੀ। ਹੁਣ ਦੂਸਰਾ ਆਇਆ ਇੱਕ ਹੋਰ ਮਨੁੱਖ ਕਿ ਸੰਤ ਜੀ, ਸਾਡੇ ਪ੍ਰਸ਼ਾਦੇ ਵਿੱਚ ਬਰਕਤ ਨਹੀਂ, ਅਸੀਂ ਖਾ ਵੀ ਲਈਏ ਤਾਂ ਵੀ ਢਿੱਡ ਨਹੀਂ ਭਰਦਾ। ਤਾਂ ਸੰਤ ਜੀ ਕਹਿੰਦੇ, ਤੁਸੀਂ ਸਾਰੇ ਜਾਣੇ ਪ੍ਰਸ਼ਾਦਾ ਵੱਖ-ਵੱਖ ਬੈਠ ਕੇ ਖਾਂਦੇ ਹੋ। ਤਾਂ ਉਹਨੇ ਕਿਹਾ, ਹਾਂਜੀ, ਅਸੀਂ ਵੱਖ-ਵੱਖ ਬੈਠ ਕੇ ਹੀ ਖਾਂਦੇ ਹਾਂ। ਸੰਤ ਜੀ ਕਹਿੰਦੇ, ਇਕੱਠੇ ਬੈਠ ਕੇ ਪ੍ਰਸ਼ਾਦਾ ਖਾਇਆ ਕਰੋ। ਪ੍ਰਸ਼ਾਦਾ ਖਾਣ ਤੋਂ ਪਹਿਲਾਂ ਪਰਮਾਤਮਾ ਦਾ ਨਾਮ ਲਿਆ ਕਰੋ। ਪ੍ਰਸ਼ਾਦੇ ਦਾ ਜਦੋਂ ਤੁਸੀਂ ਮੂੰਹ ਵਿੱਚ ਬੁਰਕੀ ਪਾਉਣੀ ਹੈ ਤਾਂ ਪ੍ਰਸ਼ਾਦਾ ਖਾਣ ਤੋਂ ਪਹਿਲਾਂ ਪਰਮਾਤਮਾ ਦਾ ਨਾਮ ਜ਼ਰੂਰ ਲੈਣਾ ਹੈ। ਪਰਮਾਤਮਾ ਤੁਹਾਡੇ ਖਾਣੇ ਦੇ ਵਿੱਚ ਬਰਕਤ ਪਾ ਦੇਣਗੇ, ਘਰ ਵਿੱਚ ਵੀ ਬਰਕਤ ਹੋ ਜਾਵੇਗੀ। ਕਿਸੇ ਭੁੱਖੇ ਦਾ ਤੁਸੀਂ ਢਿੱਡ ਭਰਿਆ ਕਰੋ। ਇਸ ਲਈ ਇਕੱਠੇ ਬੈਠ ਕੇ ਹੀ ਖਾਣਾ ਚਾਹੀਦਾ ਹੈ। ਇਸ ਦੇ ਨਾਲ ਘਰ ਦੇ ਬਰਕਤ ਵਿੱਚ ਤੇ ਜੀਆਂ ਦੇ ਪਿਆਰ ਵਿੱਚ ਵੀ ਬਰਕਤ ਪੈਂਦੀ ਹੈ, ਸਬਰ ਸੰਤੋਖ ਆਉਂਦਾ ਹੈ। ਘਰ ਆਇਆ ਹਰੇਕ ਮਨੁੱਖ ਮਹਿਮਾਨ ਹੁੰਦਾ ਹੈ, ਆਪਣਾ ਨਸੀਬ ਆਪਣੇ ਨਾਲ ਲੈ ਕੇ ਆਉਂਦਾ ਹੈ। ਆਪਣੇ ਘਰ ਭਾਵੇਂ ਚਿੜੀ ਜਨੌਰ ਵੀ ਆਉਂਦਾ ਹੈ ਨਾ, ਉਹ ਵੀ ਆਪਣਾ ਨਸੀਬ ਆਪਣੇ ਨਾਲ ਹੀ ਲੈ ਕੇ ਆਉਂਦਾ ਹੈ। ਘਰ ਵਿੱਚ ਜਿਵੇਂ ਕੁੱਤਾ, ਬਿੱਲੀ ਜਾਂ ਕੋਈ ਡੰਗਰ ਵੱਛਾ ਕੋਈ ਵੀ ਆਵੇ, ਉਹ ਆਪਣਾ ਨਸੀਬ ਆਪਣੇ ਨਾਲ ਹੀ ਲੈ ਕੇ ਆਉਂਦਾ ਹੈ, ਜੋ ਬਹੁਤ ਹੀ ਉਸਦਾ ਅਸੀਂ ਸਤਿਕਾਰ ਕਰਨਾ ਹੈ। ਜਾਂਦੇ ਸਮੇਂ ਉਹ ਘਰ ਦੀਆਂ ਪਰੇਸ਼ਾਨੀਆਂ ਤੇ ਮੁਸ਼ਕਿਲਾਂ ਨੂੰ ਟਾਲ ਜਾਂਦਾ ਹੈ। ਜਿਸ ਘਰ ਦਾ ਰੋਟੀ ਪ੍ਰਸ਼ਾਦੇ ਨਾਲ ਕਿਸੇ ਦਾ ਢਿੱਡ ਭਰਦਾ ਹੋਵੇ, ਐਵੇਂ ਦੇ ਘਰ ਪਰਮਾਤਮਾ ਦੀ ਮਿਹਰ ਬਹੁਤ ਜ਼ਿਆਦਾ ਹੁੰਦੀ ਹੈ। ਐਵੇਂ ਦੇ ਘਰ ਵਿੱਚ ਬਰਕਤ ਦਾ, ਮਿਹਰ ਦਾ ਮੀਂਹ ਵਰਸਦਾ ਹੀ ਰਹਿੰਦਾ ਹੈ। ਇਸ ਲਈ ਹਮੇਸ਼ਾ ਨੇਕੀ ਦਾ ਕੰਮ ਕਰਨਾ ਚਾਹੀਦਾ ਹੈ। ਜਿਸ ਘਰ ਨੇਕੀ ਕੀਤੀ ਜਾਂਦੀ ਹੈ, ਉਸ ਘਰ ਆਪੇ ਹੀ ਬਰਕਤ ਵਾਸ ਕਰ ਜਾਂਦੀ ਹੈ। ਅਸੀਂ ਪ੍ਰਸ਼ਾਦਾ ਬਣਾਉਂਦੇ ਸਮੇਂ ਕੁਝ ਗਲਤੀਆਂ ਕਰ ਦਿੰਦੇ ਹਾਂ, ਕੁਝ ਕੰਮ ਐਵੇਂ ਦੇ ਕਰਦੇ ਹਾਂ, ਉਹ ਗਲਤੀਆਂ ਬਣ ਜਾਂਦੀਆਂ ਹਨ, ਜਿਸ ਕਾਰਨ ਫਿਰ ਘਰ ਦੇ ਵਿੱਚ ਗਰੀਬੀ ਰਹਿੰਦੀ ਹੈ। ਭਾਵੇਂ ਉਹ ਆਪਾਂ ਜਾਣੇ ਅਣਜਾਣੇ ਵਿੱਚ ਕਰਦੇ ਹਾਂ, ਆਪਣੇ ਕੋਲ ਆਪਣੇ ਆਪ ਨੂੰ ਵੀ ਪਤਾ ਨਹੀਂ ਹੁੰਦਾ ਤੇ ਜਾਣ ਬੁੱਝ ਕੇ ਵੀ ਨਹੀਂ ਕਰਦੇ ਪਏ ਹੁੰਦੇ, ਪਰ ਜਾਣੇ ਅਣਜਾਣੇ ਵਿੱਚ ਗਲਤੀਆਂ ਸਾਡੇ ਕੋਲੋਂ ਹੋ ਜਾਂਦੀਆਂ ਹਨ, ਉਹ ਵੀ ਫਿਰ ਬੜਾ ਅਸਰ ਪਾਉਂਦੀਆਂ ਹਨ। ਸਭ ਤੋਂ ਪਹਿਲੀ ਗੱਲ, ਖਾਣੇ ਦੀ ਜਿੰਨੀ ਵੀ ਇੱਜ਼ਤ ਕਰੋਗੇ, ਜਿੰਨਾ ਵੀ ਉਸਦਾ ਸਤਿਕਾਰ ਕਰੋਗੇ, ਪਰਮਾਤਮਾ ਓਨੀ ਹੀ ਜ਼ਿਆਦਾ ਤੁਹਾਡੇ ਰਿਜ਼ਕ ਦੇ ਵਿੱਚ ਬਰਕਤ ਪਾ ਦੇਣਗੇ, ਉਸ ਚੀਜ਼ ਦੇ ਨਾਲ ਤੁਹਾਨੂੰ ਨਿਵਾਜ ਦੇਣਗੇ। ਆਪਣੇ ਵਿੱਚੋਂ ਬਹੁਤ ਸਾਰੀਆਂ ਬੀਬੀਆਂ ਬਿਨਾਂ ਵਾਹਿਗੁਰੂ ਦਾ ਨਾਮ ਲਏ ਪ੍ਰਸ਼ਾਦਾ ਪਾਣੀ ਬਣਾਉਣ ਲੱਗ ਜਾਂਦੀਆਂ ਹਨ। ਅਸੀਂ ਗੁਰਬਾਣੀ ਪੜ੍ਹਦੇ ਹਾਂ, ਵਿੱਚ ਐਵੇਂ ਹੀ ਆਉਂਦਾ ਹੈ ਨਾ, ਬਹੁਤਾ ਕਹੀਏ ਬਹੁਤਾ ਹੋਵੇ, ਉਹੀ ਹਿਸਾਬ ਹੈ, ਜਿੰਨਾ ਕਹੋਗੇ ਓਨਾ ਹੀ ਵੱਧਦਾ ਜਾਵੇਗਾ। ਹਮੇਸ਼ਾ ਯਾਦ ਰੱਖੋ ਕਿ ਵਾਹਿਗੁਰੂ ਦਾ ਨਾਮ ਲੈ ਕੇ ਪ੍ਰਸ਼ਾਦਾ ਬਣਾਉਣਾ ਸ਼ੁਰੂ ਕਰ ਦਿਓ। ਵੱਧ ਸਵਾਦ ਤੇ ਅੰਮ੍ਰਿਤ ਵਾਂਗ ਉਹ ਸਰੀਰ ਨੂੰ ਲੱਗੇਗਾ। ਇੱਦਾਂ ਕਰਨ ਦੇ ਨਾਲ ਘਰ ਵਿੱਚ ਬੇਸ਼ੁਮਾਰ ਬਰਕਤ ਵੀ ਹੋਵੇਗੀ। ਆਪਣੇ ਵਿੱਚੋਂ ਕੁਝ ਜਾਣੇ ਭਾਂਡੇ ਵਾਲਾ ਟੋਕਰਾ ਜਾਂ ਭਾਂਡਿਆਂ ਨੂੰ ਪੈਰ ਨਾਲ ਪਾਸੇ ਖਿਸਕਾ ਦਿੰਦੇ ਹਾਂ।
ਜਾਂ ਫਿਰ ਮਾੜੀ ਕੁ ਜਿਹੀ ਸੁਣੀ ਹੋਈ ਜਾਂ ਮਾੜੀ ਕੁ ਜਿਹੀ ਥਾਲੀ ਜਾਂ ਗਿਲਾਸ ਨੂੰ ਅਸੀਂ ਪ੍ਰਸ਼ਾਦੇ ਨੂੰ ਉਸੇ ਵਿੱਚ ਹੀ ਪਿਆ ਰਹਿਣ ਦਿੰਦੇ ਹਾਂ ਤੇ ਲੱਤ ਜਾਂ ਪੈਰ ਮਾਰ ਕੇ ਪਰਾਂ ਨੂੰ ਕਰ ਦਿੰਦੇ ਹਾਂ। ਇਹ ਚੀਜ਼ ਪਰਮਾਤਮਾ ਨੂੰ ਜਮਾਂ ਹੀ ਪਸੰਦ ਨਹੀਂ ਹੁੰਦੀ। ਜਿਹੜੇ ਲੋਕ ਇੱਦਾਂ ਕਰਦੇ ਹਨ, ਉਹਨਾਂ ਦੇ ਘਰ ਵਿੱਚ ਫਿਰ ਕਦੇ ਵੀ ਬਰਕਤ ਨਹੀਂ ਪੈਂਦੀ ਤੇ ਉਹਨਾਂ ਨੂੰ ਜਿਉਂਦਿਆਂ ਜੀ ਸਜ਼ਾ ਵੀ ਮਿਲਦੀ ਹੈ। ਜਿਸ ਘਰ ਦੇ ਵਿੱਚ ਪ੍ਰਸ਼ਾਦੇ ਪਾਣੀ ਦੀ ਇੱਜ਼ਤ ਨਹੀਂ ਹੁੰਦੀ, ਉੱਥੇ ਪਰਮਾਤਮਾ ਕਦੇ ਰਿਜ਼ਕ ਵਿੱਚ ਵਾਧਾ ਨਹੀਂ ਕਰਦੇ ਤੇ ਨਾ ਹੀ ਬਰਕਤ ਤੇ ਤਰੱਕੀ ਪਾਉਂਦੇ ਹਨ। ਅਗਲੀ ਗੱਲ ਹੈ ਜੀ, ਖਾਣਾ ਬਣਾਉਣ ਵਾਲੀ ਥਾਂ ਕਦੇ ਵੀ ਗੰਦੀ ਨਹੀਂ ਹੋਣੀ ਚਾਹੀਦੀ। ਕਈ ਘਰਾਂ ਦੇ ਵਿੱਚ ਖਾਣਾ ਬਣਾਉਣ ਵਾਲੀ ਥਾਂ ਸਾਫ਼ ਨਹੀਂ ਹੁੰਦੀ। ਜਿੱਥੇ ਤੁਸੀਂ ਸੰਸਾਰ ਦੀ ਸਭ ਤੋਂ ਕੀਮਤੀ ਦਾਤ ਨੂੰ ਬਣਾ ਰਹੇ ਹੋ, ਉੱਥੇ ਗੰਦਗੀ ਕਿਉਂ ਕਰਦੇ ਹੋ? ਇਸ ਤਰ੍ਹਾਂ ਤੁਹਾਡੇ ਘਰ ਜਿਹੜੀ ਹੈ ਬੇਕਦਰੀ ਹੁੰਦੀ ਹੈ। ਉਸ ਦੀ ਜਗ੍ਹਾ ਦੀ ਹਮੇਸ਼ਾ ਹੀ ਤੁਹਾਨੂੰ ਸਾਫ਼ ਸਫਾਈ ਕਰਨੀ ਚਾਹੀਦੀ ਹੈ, ਨਹੀਂ ਤਾਂ ਹਮੇਸ਼ਾ ਹੀ ਤੁਸੀਂ ਪਰੇਸ਼ਾਨ ਰਹੋਗੇ। ਇੱਦਾਂ ਕਰਨ ਦੇ ਨਾਲ ਘਰ ਵਿੱਚ ਬਿਮਾਰੀਆਂ ਵਿੱਚ ਵੀ ਵਾਧਾ ਹੁੰਦਾ ਹੈ ਤੇ ਘਰ ਹਮੇਸ਼ਾ ਹੀ ਤੁਹਾਨੂੰ ਫਿਰ ਸਾਫ਼ ਸੁਥਰਾ ਹੀ ਰੱਖਣਾ ਚਾਹੀਦਾ ਹੈ। ਅਗਲੀ ਚੀਜ਼ ਹੈ ਜੀ, ਟੁੱਟੇ ਹੋਏ ਭਾਂਡੇ ਦੀ ਵਰਤੋਂ ਕਦੇ ਵੀ ਨਹੀਂ ਕਰਨੀ ਚਾਹੀਦੀ। ਅਸੀਂ ਕੀ ਕਰਦੇ ਹਾਂ, ਨਵੇਂ ਭਾਂਡੇ ਸਾਂਭ ਕੇ ਰੱਖਦੇ ਹਾਂ ਕਿ ਜਦੋਂ ਪ੍ਰਾਹੁਣੇ ਆਉਣਗੇ ਫਿਰ ਖੋਲ੍ਹਾਂਗੇ। ਤੁਸੀਂ ਉਹਨਾਂ ਵਿੱਚ ਹੀ ਰੋਟੀ ਪ੍ਰਸ਼ਾਦਾ ਖਾਂਦੇ ਹੋ ਜਿਹੜੇ ਭਾਂਡੇ ਟੁੱਟੇ ਤੇ ਵਿੰਗੇ ਹੋਣ। ਇੱਦਾਂ ਕਰਨਾ ਵੀ ਬੜਾ ਗਲਤ ਮੰਨਿਆ ਜਾਂਦਾ ਹੈ। ਇੱਦਾਂ ਕਰੋ ਕਿ ਟੁੱਟੇ ਭਾਂਡੇ ਵਿੱਚ ਬਿਨਾਂ ਮਜਬੂਰੀ ਤੋਂ ਖਾਣਾ ਖਾਣਾ ਭਾਵ ਕਿ ਬੇਬਖਤੀ ਹੁੰਦੀ ਹੈ। ਫਿਰ ਅਗਲੀ ਗੱਲ ਹੈ ਜੀ, ਮੰਜੇ 'ਤੇ ਬੈਠ ਕੇ ਪ੍ਰਸ਼ਾਦਾ ਛਕਣਾ ਜਾਂ ਫਿਰ ਬੈੱਡ 'ਤੇ ਬੈਠ ਕੇ। ਇੱਕ ਤਾਂ ਐਵੇਂ ਪ੍ਰਸ਼ਾਦਾ ਪਚਦਾ ਨਹੀਂ, ਦੂਸਰਾ ਇਸ ਤਰ੍ਹਾਂ ਆਪਾਂ ਘਰ ਵਿੱਚ ਦਲਿੱਦਰ ਲੈ ਕੇ ਆਉਂਦੇ ਹਾਂ। ਇੱਦਾਂ ਕਦੇ ਨਾ ਕਰੋ। ਹਮੇਸ਼ਾ ਜਦੋਂ ਜ਼ਮੀਨ 'ਤੇ ਬੈਠ ਕੇ ਹੀ ਪ੍ਰਸ਼ਾਦਾ ਸਾਨੂੰ ਛਕਣਾ ਚਾਹੀਦਾ ਹੈ। ਅਗਲੀ ਗੱਲ ਜੀ ਕਿ ਨੰਗੇ ਸਿਰ ਪ੍ਰਸ਼ਾਦਾ ਬਣਾਉਣਾ ਤੇ ਖਾਣਾ ਸਭ ਤੋਂ ਵੱਡੀ ਗਲਤੀ ਹੁੰਦੀ ਹੈ। ਪ੍ਰਸ਼ਾਦਾ ਬਣਾਉਂਦੇ ਸਮੇਂ ਸਿਰ ਨੂੰ ਢੱਕ ਕੇ ਰੱਖੋ ਕਿ ਰਿਜ਼ਕ ਵਿੱਚ ਵਾਧਾ ਹੋ ਜਾਵੇ ਤੇ ਇਹ ਪਰਮਾਤਮਾ ਜੀ ਨੂੰ ਅਹਿਸਾਸ ਕਰਵਾਓ ਕਿ ਅਸੀਂ ਪ੍ਰਸ਼ਾਦੇ ਦਾ ਸਤਿਕਾਰ ਕਰਦੇ ਪਏ ਹਾਂ। ਖਾਣਾ ਖਾਣ ਸਮੇਂ ਵੀ ਸਿਰ ਢੱਕ ਕੇ ਹੀ ਖਾਣਾ ਖਾਣਾ ਚਾਹੀਦਾ ਹੈ। ਇਹਦੇ ਦੋ ਆਪਾਂ ਨੂੰ ਨੁਕਸਾਨ ਹਨ। ਪਹਿਲਾਂ ਆਪਾਂ ਕੋਈ ਵਾਲ ਉੱਡ ਕੇ ਖਾਣੇ ਵਿੱਚ ਪੈ ਸਕਦਾ ਹੈ, ਜਿਸ ਨਾਲ ਪੂਰਾ ਪ੍ਰਸ਼ਾਦਾ ਪਾਣੀ ਬੇਕਾਰ ਹੋ ਸਕਦਾ ਹੈ। ਐਵੇਂ ਕਰਨ ਦੇ ਨਾਲ ਪ੍ਰਸ਼ਾਦੇ ਵਿੱਚ ਕਦੇ ਬਰਕਤ ਵੀ ਨਹੀਂ ਆਉਂਦੀ। ਕਿਸੇ ਚੀਜ਼ ਨੂੰ ਦਿੱਤਾ ਆਦਰ ਤੇ ਸਤਿਕਾਰ ਹਮੇਸ਼ਾ ਫਿਰ ਘਰ ਵਿੱਚ ਬਰਕਤ ਲੈ ਕੇ ਆਉਂਦਾ ਹੈ। ਕਈ ਲੋਕ ਰਾਤ ਨੂੰ ਭਾਂਡੇ ਜੂਠੇ ਰੱਖ ਕੇ ਸੌਂ ਜਾਂਦੇ ਹਨ ਕਿ ਸਵੇਰੇ ਧੋ ਲਵਾਂਗੇ, ਆਲਸ ਕਰਦੇ ਹਨ। ਇੱਦਾਂ ਦੀ ਆਦਤ ਬੜੀ ਗਲਤ ਹੈ। 15 ਮਿੰਟ ਤੱਕ ਦਾ ਸਮਾਂ ਲੱਗਦਾ ਹੈ ਬਸ ਭਾਂਡੇ ਸਾਫ਼ ਕਰਨ ਦੇ ਵਿੱਚ।
ਜਿਹੜੇ ਲੋਕ ਜੂਠੇ ਭਾਂਡੇ ਛੱਡ ਦਿੰਦੇ ਹਨ, ਉਹਨਾਂ ਦੇ ਘਰ ਵਿੱਚ ਬਰਕਤ ਖਤਮ ਹੋ ਜਾਂਦੀ ਹੈ, ਰੋਗ ਤੇ ਬਿਮਾਰੀਆਂ, ਦਲਿੱਦਰ ਘਰ ਆ ਜਾਂਦਾ ਹੈ। ਇਸ ਲਈ ਇਹ ਕੰਮ ਕਦੇ ਵੀ ਨਾ ਕਰੋ। ਅਗਲੀ ਗੱਲ ਆਖਦੇ ਹਨ ਕਿ ਜਦੋਂ ਆਪਾਂ ਨੇ ਖਾਣਾ ਬਣਾਉਂਦੇ ਸਮੇਂ ਕਿਸੇ ਦੇ ਬਾਰੇ ਵੀ ਮਾੜਾ ਨਹੀਂ ਸੋਚਣਾ ਹੁੰਦਾ, ਨਾ ਹੀ ਮਾੜਾ ਬੋਲਣਾ ਹੈ ਤੇ ਨਾ ਹੀ ਕਿਸੇ ਨਾਲ ਚੁਗਲੀਆਂ ਕਰਨੀਆਂ ਹਨ। ਉਵੇਂ ਦਾ ਹੀ ਫਿਰ ਅਸਰ ਪ੍ਰਸ਼ਾਦੇ ਤੇ ਪੈਣਾ ਸ਼ੁਰੂ ਹੋ ਜਾਂਦਾ ਹੈ। ਜਿਵੇਂ ਦਾ ਖਾਣਾ ਬਣਾਉਣ ਸਮੇਂ ਸਾਡੇ ਮਨ ਦੀ ਭਾਵਨਾ ਹੋਵੇਗੀ, ਉਵੇਂ ਦਾ ਹੀ ਮਨ ਤੇ ਅਸਰ ਹੋਣਾ ਸ਼ੁਰੂ ਹੋ ਜਾਵੇਗਾ। ਜੋ ਖਾਣਾ ਹੈ ਉਹਨਾਂ ਦੇ ਮਨ, ਉਵੇਂ ਹੀ ਫਿਰ ਨਫ਼ਰਤ, ਵੈਰ ਤੇ ਈਰਖਾ ਵੀ ਸਾਡੇ ਪਰਿਵਾਰ ਵਿੱਚ ਹੋਣੀ ਸ਼ੁਰੂ ਹੋ ਜਾਵੇਗੀ। ਜੇਕਰ ਇਸ ਵਿੱਚੋਂ ਇੱਕ ਵੀ ਗਲਤੀ ਕਰਦੇ ਹੋ ਤਾਂ ਅੱਜ ਹੀ ਸੰਭਲ ਜਾਓ, ਅੱਜ ਹੀ ਇਹ ਕੰਮ ਕਰਨੇ ਛੱਡ ਦਿਓ। ਇਹ ਜਿੰਨੀ ਛੇਤੀ ਛੱਡ ਦਿਓਗੇ, ਓਨੀ ਛੇਤੀ ਘਰ ਦੇ ਵਿੱਚ ਬਰਕਤ ਆਵੇਗੀ। ਪ੍ਰਸ਼ਾਦਾ ਬਣਾਉਂਦੇ ਸਮੇਂ ਮਨ ਦੇ ਵਿਚਾਰ ਸ਼ੁੱਧ ਰੱਖਣੇ ਚਾਹੀਦੇ ਹਨ। ਪਰਮਾਤਮਾ ਫਿਰ ਇਹੋ ਜਿਹਿਆਂ ਦੇ ਵਿੱਚ ਬਹੁਤ ਹੀ ਪਿਆਰ ਤੇ ਸੰਤੋਖ ਬਖਸ਼ ਦਿੰਦੇ ਹਨ। ਉਹਨਾਂ ਦੇ ਪਰਿਵਾਰ ਦੇ ਸਾਰੇ ਦੁੱਖ ਦਲਿੱਦਰ ਦੂਰ ਕਰ ਦਿੰਦੇ ਹਨ ਤੇ ਹਮੇਸ਼ਾ ਹੀ ਫਿਰ ਪਰਿਵਾਰ ਤੇ ਔਲਾਦ ਤੇ ਚੰਗਾ ਅਸਰ ਹੁੰਦਾ ਹੈ। ਨੇਕ ਕਮਾਈ ਵਾਲਿਆ ਸਾਰਾ ਹੀ ਪਰਿਵਾਰ ਬਣ ਜਾਂਦਾ ਹੈ। ਪੜ੍ਹਾਈ ਵਿੱਚ ਵੀ ਤੇਜ਼ ਹੋ ਜਾਂਦੇ ਹਨ, ਗੁਰੂ ਦੇ ਪਾਸੇ ਵੀ ਲੱਗਦੇ ਹਨ। ਕਦੇ ਵੀ ਕਿਸੇ ਦਾ ਦਿਲ ਨਹੀਂ ਦੁਖਾਉਣਾ ਚਾਹੀਦਾ। ਜਦੋਂ ਆਪਾਂ ਐਵੇਂ ਦੇ ਵਿਚਾਰ ਰੱਖਾਂਗੇ ਨਾ ਮਨ ਦੇ ਵਿੱਚ, ਉਵੇਂ ਦੇ ਹੀ ਫਿਰ ਆਪਣੇ ਘਰ ਦੇ ਜੀਆਂ ਦੇ ਵਿਹਾਰ ਵਿੱਚ ਆਉਣਾ ਸੁਭਾਵਿਕ ਹੋ ਜਾਵੇਗਾ। ਇਸ ਲਈ ਜੇ ਬਰਕਤ ਚਾਹੀਦੀ ਹੈ ਤਾਂ ਇੱਦਾਂ ਦੇ ਕੰਮ ਕਰਨੇ ਅੱਜ ਤੋਂ ਹੀ ਆਰੰਭ ਕਰ ਦਿਓ। ਉਹ ਤਿੰਨ ਘਰ ਕਿਹੜੇ ਹਨ ਜਿਨ੍ਹਾਂ ਘਰਾਂ ਦੇ ਵਿੱਚ ਬਰਕਤ ਰਹਿੰਦੀ ਹੈ? ਜਿਨ੍ਹਾਂ ਦੇ ਘਰੋਂ ਕੋਈ ਵੀ ਆਉਂਦਾ ਹੈ, ਢਿੱਡ ਭਰ ਕੇ ਜਾਂਦਾ ਹੈ, ਕਦੇ ਖਾਲੀ ਨਹੀਂ ਜਾਂਦਾ। ਦੂਸਰੇ ਲੋਕ ਉਹ ਹਨ ਜਿਹੜੇ ਕਦੇ ਕਿਸੇ ਨੂੰ ਮਾੜਾ ਨਹੀਂ ਬੋਲਦੇ ਤੇ ਤੀਜੇ ਉਹ ਹਨ ਜਿਸ ਘਰ ਵਿੱਚ ਝੂਠ ਤੇ ਜੂਠ ਨਹੀਂ ਛੱਡੀ ਜਾਂਦੀ, ਭਾਵ ਕਿ ਝੂਠ ਬੋਲਿਆ ਨਹੀਂ ਜਾਂਦਾ ਤੇ ਭਾਂਡਿਆਂ 'ਚ ਜੂਠ ਛੱਡੀ ਨਹੀਂ ਜਾਂਦੀ। ਇਹ ਤਿੰਨ ਘਰਾਂ ਦੇ ਵਿੱਚ ਹਮੇਸ਼ਾ ਹੀ ਸਾਧ ਸੰਗਤ ਜੀ ਬਰਕਤ ਰਹਿੰਦੀ ਹੈ। ਜੇ ਅਸੀਂ ਵੀ ਚਾਹੁੰਦੇ ਹਾਂ ਸਾਡੇ ਘਰ ਵਿੱਚ ਬਰਕਤ ਰਹੇ, ਕੰਮ ਕਰਨਾ ਇਹ ਆਲਾ ਆਰੰਭ ਕਰ ਦਿਓ। ਫਿਰ ਸਾਧ ਸੰਗਤ ਜੀ, ਅੱਜ ਦੀ ਇਹ ਵੀਡੀਓ ਵਿੱਚ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਸਾਨੂੰ ਜ਼ਰੂਰ ਦੱਸ ਦੇਣੇ ਹਨ ਤੇ ਰਸਨਾ ਤੋਂ ਇੱਕ ਵਾਰ ਵਾਹਿਗੁਰੂ ਜੀ ਬੋਲ ਕੇ ਜ਼ਰੂਰ ਹਾਜ਼ਰੀ ਲਗਵਾ ਦੇਣੀ ਹੈ ਜੀ, ਤਾਂ ਕਿ ਪਰਮਾਤਮਾ ਜੀ ਤੁਹਾਡਾ ਵੀ ਭਲਾ ਕਰ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।